ਜਿਸ ਤਰ੍ਹਾਂ ਕਿ ਤੁਸੀਂ ਤਸਵੀਰਾਂ ਦੇਖ ਹੀ ਰਹੇ ਹੋ ਕਿ ਘਰ ਦੀ ਜੋ ਕਿ ਹਾਲਤ ਬਹੁਤ ਗੰਭੀਰ ਬਣੀ ਹੋਈ ਹੈਗੀ ਆ। ਸਾਰੀ ਰਾਤ ਜਿਹੜਾ ਆ ਦੱਸਿਆ ਜਾ ਰਿਹਾ ਪਾਣੀ ਜਿਹੜਾ ਆ ਪੈਂਦਾ ਰਿਹਾ ਮੀਂਹ ਦਾ। ਸੋ ਆ ਬਾਲੇ ਜਿਹੜੇ ਹੈਗੇ ਆ ਕਿ ਛੱਤ ਜਿਹੜੀ ਆ ਡਿੱਗ ਚੁੱਕੀ ਹੈਗੀ ਆ। ਸੋ ਉੱਪਰ ਕਿਉਂਕਿ ਤੁਸੀਂ ਦੇਖ ਸਕਦੇ ਹੋ ਕਿ ਇੱਕ ਜਿਹੜਾ ਇਨਸਾਨ ਆ ਵੀ ਡੇਲੀ ਯੂਜ਼ ਟੂ ਕਹਿ ਲਓ ਵੀ ਕਿ ਹੈਂਡ ਟੂ ਮਾਊਥ, ਜਿਹੜਾ ਕਿ ਰੋਜ਼ ਕਮਾਏਗਾ ਤਾਂ ਰੋਜ਼ ਖਾਏਗਾ, ਉਸ ਨੂੰ ਅਸੀਂ ਗੱਲਬਾਤ ਕਰਦੇ ਹੈਗੇ ਆ ਤੇ ਦਿਖਾਉਂਦੇ ਆ ਵੀ ਕਿਸ ਤਰ੍ਹਾਂ ਦੇ ਹਾਲਾਤ ਬਣ ਚੁੱਕੇ ਨੇ। ਸੋ ਇਹ ਤਸਵੀਰਾਂ ਤੁਸੀਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਹੋ। ਸੋ ਤੁਸੀਂ ਇਹ ਸਾਰੀਆਂ ਤਸਵੀਰਾਂ ਦੇਖ ਸਕਦੇ ਹੋ ਕਿ ਹਾਲਾਤ ਕੀ ਬਣ ਚੁੱਕੇ ਨੇ, ਕਿਉਂਕਿ ਬਾਰਿਸ਼ ਵੀ ਕਾਫੀ ਤੇਜ਼ ਹੋ ਰਹੀ ਆ ਤੇ ਲਾਗੇ ਇਹ ਜੋ ਘਰ ਹੈਗਾ ਆ ਬਾਜੀਗਰ ਬਸਤੀ ਵਿੱਚ ਪੈਂਦਾ ਹੈਗਾ। ਸੋ ਚਾਰੋਂ ਪਾਸੇ ਦੀਆਂ ਅਸੀਂ ਤੁਹਾਨੂੰ ਸਵੇਰ ਦੀਆਂ ਤਸਵੀਰਾਂ ਦਿਖਾ ਰਹੇ ਸੀਗੇ। ਕਾਫੀ ਪਾਣੀ ਜਿਹੜਾ ਆ ਘਰਾਂ ਦੇ ਵਿੱਚ ਵੜ ਚੁੱਕਾ ਹੈਗਾ ਆ। ਸੋ ਗੱਲਬਾਤ ਕਰਦੇ ਹਾਂ। ਹਾਂਜੀ, ਹਾਂਜੀ, ਤੁਹਾਡਾ ਸ਼ੁਭ ਨਾਮ ਜੀ?
ਜਸਵੀਰ ਕੌਰ।
ਜਸਵੀਰ ਜੀ, ਕਦੋਂ ਇਹ ਘਟਨਾ ਕਦੋਂ ਘਟੀ ਹੈਗੀ ਆ? ਬਾਰਿਸ਼ ਤਾਂ ਹੋ ਹੀ ਰਹੀ ਆ, ਚਾਰੋਂ ਪਾਸੇ ਪਾਣੀ ਵੀ ਬਹੁਤ ਜ਼ਿਆਦਾ ਹੈਗਾ ਆ।
ਹਾਂਜੀ।
4-5 ਫੁੱਟ ਜਿਹੜਾ ਆਲੇ ਦੁਆਲੇ ਘਰਾਂ ਦੇ ਵਿੱਚ ਪਹੁੰਚ ਚੁੱਕਾ ਪਾਣੀ।
ਹਾਂਜੀ, ਹਾਂਜੀ।
ਕੀ ਕਹਿਣਾ ਚਾਹੋਗੇ, ਕਦੋਂ ਇਹ ਘਟਨਾ ਹੋਈ ਹੈਗੀ?
ਇਹ 3:30 ਵਜੇ ਹੋਈ ਆ। ਅਸੀਂ ਅੰਦਰ ਪਏ ਸੀਗੇ ਤਾਂ ਸਾਨੂੰ ਪਤਾ ਨਹੀਂ ਲੱਗਾ ਕਿਹੜੇ ਮੌਕੇ ਬਾਲੇ ਡਿੱਗ ਪਏ, ਭੱਜ ਕੇ ਬਾਹਰ ਨਿਕਲੇ।
ਅੱਛਾ ਜੀ।
ਹਾਂਜੀ, ਬਚਾਅ ਸਾਡਾ ਹੋ ਗਿਆ।
ਆ ਸਾਰਾ ਸਮਾਨ ਤੁਸੀਂ ਬਾਹਰ ਹੀ ਮੇਰੇ ਖਿਆਲ ਕੱਢ ਕੇ ਰੱਖਤਾ ਹੈਗਾ।
ਹਾਂਜੀ, ਕਿਸੇ ਦੇ ਘਰੇ ਵੀ ਰੱਖਿਆ ਜਿਹੜਾ ਅੰਦਰ ਪਿਆ ਸੀਗਾ, ਸਵੇਰੇ ਕਢਾਇਆ ਲੋਕਾਂ ਕੋਲੋਂ ਲਾ ਕੇ।
ਜੀ। ਤੁਸੀਂ ਇਕੱਲੇ ਰਹਿੰਦੇ ਜਾਂ ਤੁਹਾਡੇ ਨਾਲ ਹੋਰ ਵੀ ਕੋਈ ਤੁਹਾਡਾ ਪਰਿਵਾਰਕ ਮੈਂਬਰ ਰਹਿੰਦਾ?
ਇੱਕ ਮੇਰੀ ਬੇਟੀ ਆ, ਮੇਰਾ ਪਤੀ ਆ।
ਅੱਛਾ ਜੀ।
ਤਿੰਨੇ ਆ।
ਠੀਕ ਹੈ ਜੀ। ਤੇ ਕੀ ਤੁਸੀਂ ਕਹਿਣਾ ਚਾਹੋਗੇ, ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ, ਉਹਨਾਂ ਤੋਂ ਕੀ ਗੁਹਾਰ ਕਰਦੇ ਹੈਗੇ ਆ?
ਅਸੀਂ ਤਾਂ ਇਹੀ ਕਹਿਣਾ ਚਾਹੁਣਗੇ ਵੀ ਸਾਡੇ ਘਰ ਦੇਖੋ, ਹਾਲਾਤ ਦੇਖਣ ਆਣ ਕੇ ਵੀ ਕੀ ਕੁਛ ਹੋ ਰਿਹਾ। ਅਸੀਂ ਮਸਾਂ ਬਚੇ ਆ ਰਾਤੀ, ਤੇ ਨਾ ਜਾਣੀ ਗੂੜ੍ਹੀ ਨੀਂਦ ਸੁੱਤੇ ਹੁੰਦੇ, ਸਾਡਾ ਸਾਰਾ ਡਿੱਗ ਪੈਂਦਾ, ਸਾਡਾ ਤਾਂ ਕੁਛ ਨਹੀਂ ਸੀ ਰਹਿਣਾ।
ਜੀ।
ਹਾਂਜੀ।
ਸੋ ਤੁਸੀਂ ਇਹ ਸਾਰੀਆਂ ਤਸਵੀਰਾਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਸੀਗੇ, ਕਿਉਂਕਿ ਹਾਲਾਤ ਜਿਹੜੇ ਹੈਗੇ ਆ ਬਹੁਤ ਕਾਫੀ ਵਿਗੜ ਚੁੱਕੇ ਨੇ। ਬਾਜੀਗਰ ਬਸਤੀ, ਮੁਹੱਲਾ ਸਰਾਏ ਰਹਿਮਾਨਪੁਰਾ ਤੱਕ ਜਿਹੜਾ ਹੈਗਾ ਕਿ ਪਾਣੀ ਪਹੁੰਚ ਚੁੱਕਾ ਹੈਗਾ। ਸੋ ਇਹ ਸਾਰੀਆਂ ਤਸਵੀਰਾਂ ਤੁਸੀਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਸੀ। ਬਹੁਤ ਬਹੁਤ ਧੰਨਵਾਦ ਜੀ। ਜਿਸ ਤਰ੍ਹਾਂ ਕਿ ਤੁਸੀਂ ਸਾਹਮਣੇ ਤਸਵੀਰਾਂ ਦੇਖ ਹੀ ਰਹੇ ਹੋ ਕਿ ਪਾਣੀ ਦਾ ਜੋ ਲੈਵਲ ਆ, ਕਾਫੀ ਵੱਧ ਚੁੱਕਾ ਹੈਗਾ। ਪਿੱਛੋਂ ਪਾਣੀ ਜਿਹੜਾ ਹੈ ਰੇੜਮਾ ਸਾਈਡ ਤੋਂ ਪਾਣੀ ਆ ਰਿਹਾ ਹੈ। ਸੋ ਬੰਨ ਜਿਹੜੇ ਹੈਗੇ ਆ ਕਿਤੇ ਨਾ ਕਿਤੇ ਲਾਏ ਜਾ ਰਹੇ, ਕਿਤੇ ਖੋਲ੍ਹੇ ਜਾ ਰਹੇ ਹੈਗੇ ਆ। ਪਾਣੀ ਦਾ ਲੈਵਲ ਜਿਹੜਾ ਆ ਵੀ ਕਾਫੀ ਆ ਤੁਸੀਂ ਦੇਖ ਸਕਦੇ ਹੋ ਇੱਧਰੋਂ, ਕਿਉਂਕਿ ਇਹਦਾ ਜੋ ਲੈਵਲ ਆ ਕਾਫੀ ਵੱਧ ਚੁੱਕਾ ਹੈਗਾ। ਸੋ ਸੜਕ ਕਿਉਂਕਿ ਖੇਤਾਂ ਤੋਂ ਘੱਟੋ ਘੱਟ ਵੀ 5-6 ਫੁੱਟ ਜਿਹੜੀ ਆ ਸੜਕ ਮੇਨ ਮਹਿਤਪੁਰ ਤੋਂ ਜਿਹੜੀ ਜਾ ਰਹੀ ਆ ਸੜਕ, ਅਸੀਂ ਉੱਥੋਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹੈਗੇ ਆ ਕਿ ਪਾਣੀ ਦਾ ਜੋ ਲੈਵਲ ਸੀਗਾ ਵੱਧ ਰਿਹਾ ਤੇ ਉਹ ਦੋਨਾਂ ਸਾਈਡਾਂ ਤੇ ਪੂਰਾ। ਆਹ ਦੇਖੋ ਜੀ ਸਾਰੇ, ਕਿਉਂਕਿ ਜਿੱਥੇ ਅਸੀਂ ਖੜ੍ਹੇ ਹੈਗੇ ਆ ਵੀ ਇਹ ਏਰੀਆ ਜਿਹੜਾ ਹੈਗਾ ਆ ਪਾਣੀ ਦਾ ਲੈਵਲ ਜਿਹੜਾ ਆ ਤੁਸੀਂ ਦੇਖ ਸਕਦੇ ਹੋ, ਕਿਉਂਕਿ ਸੁੰਦਰ ਨਗਰ ਦਾ ਇਹ ਕਾਰਨਰ ਪੈਂਦਾ। ਸੋ ਸੁੰਦਰ ਨਗਰ ਦੇ ਵਿੱਚ ਪਾਣੀ ਜਿਹੜਾ ਹੈਗਾ ਨਕੋਦਰ ਦੇ ਵਿੱਚ ਪਹੁੰਚ ਚੁੱਕਾ ਹੈਗਾ। ਤਕਰੀਬਨ ਜਿੱਥੇ ਮੈਂ ਖੜ੍ਹਾ ਹੈਗਾ ਇੱਥੋਂ ਤੁਸੀਂ ਪਾਣੀ ਦਾ ਲੈਵਲ ਜੋ ਦੇਖ ਰਹੇ ਹੈਗੇ ਆ, ਇਹ 6 ਫੁੱਟ ਡੂੰਘਾ ਸਾਰਾ ਏਰੀਆ ਹੈਗਾ। 6 ਫੁੱਟ ਦਾ ਬੰਦਾ ਜਿਹੜਾ ਵਿੱਚ ਖੜ੍ਹਾ ਹੋ ਸਕਦਾ ਹੈਗਾ। ਸੋ ਇੱਥੇ ਤੱਕ ਪਾਣੀ ਜਿਹੜਾ ਆ ਸੁੰਦਰ ਨਗਰ ਦੇ ਵਿੱਚ ਪਹੁੰਚ ਚੁੱਕਾ ਹੈਗਾ, ਜਿਸ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹੈਗੇ ਆ। ਸੋ ਕਿਤੇ ਨਾ ਕਿਤੇ ਪਾਣੀ ਰੁਕਣ ਦਾ ਨਾਂ ਨਹੀਂ ਲੈ ਰਿਹਾ। ਚਾਰੋਂ ਪਾਸਿਓਂ ਘੁੰਮ ਘੁੰਮ ਕੇ ਜਿੱਧਰ ਨੂੰ ਢਾਲ ਪੈਂਦੀ ਆ ਉੱਧਰ ਨੂੰ ਪਾਣੀ ਤੁਰਿਆ ਆ ਰਿਹਾ ਹੈ। ਦਿਨੇ ਕੁਛ ਲੈਵਲ ਸੀਗਾ, ਹੁਣ ਜਿਹੜਾ ਜ਼ਿਆਦਾ ਹੋਰ ਵੱਧ ਚੁੱਕਾ ਹੈਗਾ। ਸੋ ਇਹ ਜਿੱਧਰ ਵੀ ਮਾਊ ਵਾਲ ਸਾਈਡ ਨੂੰ ਪੈਂਦੀ ਹੈ ਸੜਕ। ਸੋ ਤੁਸੀਂ ਇਹ ਸਾਰੀਆਂ ਤਸਵੀਰਾਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਸੀ। ਬਹੁਤ ਬਹੁਤ ਧੰਨਵਾਦ ਜੀ, thank you. ਤਸਵੀਰਾਂ ਦੇਖ ਹੀ ਰਹੇ ਹੋ ਕਿ ਪਾਣੀ ਦਾ ਜੋ ਬਹਾਅ ਆ, ਤੇਜ਼ ਕਰੰਟ ਆ, ਬਹੁਤ ਜ਼ਿਆਦਾ ਬਹਾਅ ਆ। ਸੋ ਇਹ ਪਾਣੀ ਜਿਹੜਾ ਆ ਵੱਧ ਰਿਹਾ ਹੈਗਾ ਆ। ਤਕਰੀਬਨ ਅਸੀਂ ਮੇਨ ਸੜਕ ਦੇ ਉੱਤੇ ਖੜ੍ਹੇ ਹੈਗੇ ਆ। ਸੋ ਤੁਸੀਂ ਇਹ ਦੇਖ ਸਕਦੇ ਹੋ ਕਿ ਪਾਣੀ ਜਿਹੜਾ ਆ ਬਹੁਤ ਤੇਜ਼ੀ ਦੇ ਨਾਲ ਵੱਧ ਰਿਹਾ ਹੈਗਾ ਆ। ਤੇਜ਼ੀ ਦੇ ਨਾਲ ਚਾਰੋਂ ਪਾਸੇ ਜਿੱਥੇ ਵੀ ਜਗ੍ਹਾ ਉਹਨੂੰ ਮਿਲ ਰਹੀ ਹੈ ਉੱਧਰ ਨੂੰ ਇਹ ਦੌੜਾ ਜਾ ਰਿਹਾ ਪਾਣੀ। ਸੋ ਇਹ ਮਾਊਵਾਲ ਸਾਈਡ ਤੋਂ ਸਟੇਸ਼ਨ ਵੱਲ ਤੋਂ ਬਾਜੀਗਰ ਬਸਤੀ ਹੁੰਦੇ ਹੋਏ ਪਾਣੀ ਜਿਹੜਾ ਆ ਸੁੰਦਰ ਨਗਰ ਵੱਲ ਨੂੰ ਇਹ ਵੱਧ ਰਿਹਾ ਹੈ। ਸੋ ਤੁਸੀਂ ਇਹ ਸਾਰੀਆਂ ਤਸਵੀਰਾਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਹੋ, ਕਿਉਂਕਿ ਕਿਤੇ ਨਾ ਕਿਤੇ ਪਾਣੀ ਜੋ ਹੈ ਉਹਨੂੰ ਰੋਕਣ ਵਾਸਤੇ ਜੇ ਬੰਨ੍ਹ ਵੀ ਲਾਏ ਗਏ ਹੈਗੇ ਆ ਕਿਤੇ, ਸੋ ਉਹਦਾ ਕਿਤੇ ਨਾ ਕਿਤੇ ਰੁੱਖ ਚੇਂਜ ਕੀਤਾ ਜਾਵੇ, ਜਿਸ ਦੇ ਨਾਲ ਕੀ ਆ ਵੀ ਘਰਾਂ ਦੇ ਵਿੱਚ ਪਾਣੀ ਨਾ ਵੜਿਆ ਜਾਵੇ। ਉਸ ਨੂੰ ਰੋਕਣ ਵਾਸਤੇ ਹੀ ਕਿਤੇ ਨਾ ਕਿਤੇ ਚਾਰੋਂ ਪਾਸੇ ਸੰਗਤਾਂ ਲੋਕੀ ਲੱਗੇ ਹੋਏ ਨੇ। ਸੋ ਇਹ ਸਾਰੀਆਂ ਤਸਵੀਰਾਂ ਤੁਸੀਂ ਸਾਡੇ ਚੈਨਲ VISHAV BHARAT TV ਰਾਹੀਂ ਦੇਖ ਰਹੇ ਸੀ। ਬਹੁਤ ਬਹੁਤ ਧੰਨਵਾਦ ਜੀ।